ਚੰਗਾ ਬੋਲੋਗੇ, ਮੰਦਾ ਬੋਲੋਗੇ, ਅਸੀਂ ਤੁਹਾਡਾ ਸਲੂਟ ਕਰਨਾ ਤੁਹਾਨੂੰ।
ਨਹੀਂ, ਮੈਂ ਮੰਦਾ ਨਹੀਂ ਬੋਲਣਾ। ਮੰਦ ਮੈਂ ਮੰਦਾ ਕਿਉਂ ਬੋਲਾਂ ਮੰਡ ਸਾਹਿਬ? ਲੋਕ ਤੁਹਾਨੂੰ ਮੰਦਾ ਬੋਲ ਰਹੇ ਹੈ।
ਬੋਲੀ ਜਾਣ ਦਿਓ, ਕੋਈ ਫਰਕ ਨਹੀਂ ਆਇਆ,
ਤੁਸੀਂ ਲੋਕ ਕਹਿ ਰਹੇ ਆ ਇਹ ਮੰਡ ਨਹੀਂ, ਇਹ ਗੰਦ ਹੈ।
ਕੋਈ ਗੱਲ ਨਹੀਂ। ਰੁੱਸੇ ਨਾਲ ਕਲਗੀਆਂ ਵਾਲਾ ਜੱਗ ਭਾਵੇਂ ਸਰ ਰੁੱਸ ਜਾਏ।
ਪਰ ਉਸੇ ਕਲਗੀਆਂ ਵਾਲੇ ਦੇ ਪੁੱਤ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਇਸ ਫਿਲਮ 'ਚ ਮਾੜਾ ਦਿਖਾਇਆ ਗਿਆ ਹੈ।
ਨਹੀਂ ਨਹੀਂ, ਉਹ ਸੀਨ ਕੱਟੇ ਗਏ ਨਾ ਭਾਜੀ।
ਅੱਜ ਨਿਊਜ਼ ਅਠਾਰਾਂ ਨੇ ਡਿਟੇਲ ਦੇ ਵਿੱਚ ਗੌਰਵ ਸ਼ੁਕਲਾ ਜੀ ਹੁਣੇ ਗੱਲ ਕਰ ਰਹੇ ਸੀ, ਉਹਨਾਂ ਨੇ ਕਿਹਾ ਨੈਗੇਟਿਵ ਦਿਖਾਏ ਆ ਸੰਤ, ਉਹ ਫਿਲਮ ਦੇਖ ਕੇ ਆਏ ਆ ਚੰਡੀਗੜ੍ਹ ਜਾ ਕੇ। ਤੁਸੀਂ ਬਿਨਾਂ ਮੇਰੀ ਮੇਰੀ ਗੱਲ ਸੁਣੋ ਮੰਡ ਸਾਹਿਬ, ਤੁਸੀਂ ਫਿਲਮ ਦੇਖੀ ਆ ਉਹ?
ਨਹੀਂ ਨਹੀਂ, ਉਹ ਸੀਨ ਕੱਟੇ ਗਏ। ਨਹੀਂ, ਮੈਂ ਨਾ ਦੇਖੋ ਦੇਖੋ ਮੈਂ ਨਾ ਮੈਂ ਮੈਨੂੰ ਕਿਉਂਕਿ ਪੰਜਾਬ ਦੇ ਵਿੱਚ ਰੌਲਾ ਸੀ, ਮੈਨੂੰ ਕੁਝ ਸਾਡੇ ਮਹਿਕਮੇ ਨੇ ਕਹਿਤਾ ਵੀ ਰੁਕ ਜਾ ਹਜੇ।
ਮੰਡ ਸਾਹਿਬ, ਤੁਸੀਂ ਫਿਲਮ ਦੇਖੇ ਬਿਨਾਂ ਕਿਵੇਂ ਡਿਸਾਈਡ, ਮੇਰੀ ਮੇਰੀ ਗੱਲ ਸੁਣੋ, ਤੁਸੀਂ ਬਿਨਾਂ ਫਿਲਮ ਦੇਖੇ ਕਿਉਂ ਡਿਸਾਈਡ ਕਰਕੇ ਇੱਕ ਪਾਸੇ ਭੁਗਤਣ ਲੱਗ ਜਾਂਦੇ ਹੋ?
ਮੈਂ ਜਾਊਂਗਾ, ਮੈਂ ਦੇਖ ਕੇ ਤੁਹਾਨੂੰ ਬਕਾਇਦਾ ਦੱਸੂਗਾ ਜੀ। ਨਹੀਂ ਨਹੀਂ ਨਹੀਂ, ਇੱਕ ਪਾਸੇ ਨਹੀਂ, ਕਿਉਂਕਿ ਦੇਖੋ ਜੀ ਵਪਾਰ ਆ, ਬੀਬੀ ਕੰਗਣਾ ਦਾ ਵਪਾਰ ਆ, ਬੀਬੀ ਕੰਗਣਾ ਮੈਂਬਰ ਪਾਰਲੀਮੈਂਟ ਆ। ਹੁਣ ਜਿਹੜੇ ਆਪਣੇ ਕਿਸਾਨ ਭਰਾ ਨੇ, ਉਹਨਾਂ ਕਿਸਾਨ ਭਰਾਵਾਂ ਨੂੰ, ਮਾਤਾ ਭੈਣਾਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਵੀ ਆਪਣੇ ਘਰਾਂ ਵਿੱਚ ਬੈਠੋ
ਤੁਸੀਂ ਤੁਸੀਂ ਕਿਸਾਨਾਂ ਨੂੰ ਛੱਡੋ, ਪਹਿਲਾਂ ਜਿਹੜੀ ਗੱਲ ਮੈਂ ਕਰ ਰਿਹਾ ਕਿ ਕੀ ਤੁਸੀਂ ਇਹ ਧਾਰਿਆ ਵੀ ਕੋਈ ਵੀ ਮੁੱਦਾ ਹੁੰਦਾ ਤੁਸੀਂ ਪੰਜਾਬ ਦੇ ਖਿਲਾਫ ਹੀ ਖੜਨਾ?
ਜੀ। ਨਹੀਂ ਨਹੀਂ ਨਹੀਂ, ਮੈਂ ਪੰਜਾਬ ਦੇ, ਮੈਂ ਤੁਹਾਡੇ ਹੱਕ 'ਚ ਤੁਹਾਡੇ ਨਾਲ ਖੜਾ, ਮੈਂ ਪੰਜਾਬ ਦੇ ਖਿਲਾਫ ਕਿੱਥੇ ਖੜਾ ਦੱਸੋ ਜੀ? ਮੈਂ ਸੱਚਾਈ ਤੇ ਖੜਾ ਵਾਂ।
ਫਿਰ ਜੇ ਐਸ ਜੀ ਪੀ ਸੀ ਕਹਿ ਰਹੀ ਹੈ ਵੀ ਇਹ ਫਿਲਮ ਨਹੀਂ ਲੱਗਣੀ ਚਾਹੀਦੀ,
ਐਸਜੀਪੀਸੀ ਕੀ ਹੈ? ਐਸਜੀਪੀਸੀ ਨੂੰ ਪਹਿਲਾਂ ਇਹ ਪੁੱਛੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਤਵਾਦੀਆਂ ਦੀ ਬਰਸੀ ਕਿਉਂ ਮਨਾਈ ਜਾ ਰਹੀ ਹੈ?
ਮੰਡ ਸਾਹਿਬ ਮੇਰੀ ਗੱਲ ਸੁਣ ਲਓ, ਮੇਰਾ ਸਵਾਲ ਤਾਂ ਸੁਣ ਲਓ। ਤੁਸੀਂ ਉਹ ਤਾਂ ਕੌਮ ਦੇ ਸ਼ਹੀਦ ਨੇ, ਅੱਤਵਾਦੀ ਤਾਂ ਤੁਹਾਡੇ ਵਾਸਤੇ ਨੇ ਨਾ।
ਨਹੀਂ ਨਹੀਂ, ਕੋਈ ਸ਼ਹੀਦ ਨਹੀਂ, ਉਹ ਅੱਤਵਾਦੀ ਸੀ ਭਾਜੀ, ਉਹ ਅੱਤਵਾਦੀ ਸੀ, ਕੋਈ ਸ਼ਹੀਦ ਨਹੀਂ ਹੈਗੇ।
ਪੰਥ ਦੇ ਸ਼ਹੀਦ ਨੇ, ਕੌਮ ਦੇ ਸ਼ਹੀਦ ਨੇ।
ਨਾ ਜਗਤਾਰ ਸਿੰਘ ਹਵਾਰੇ ਧਰਨਾ ਲਾਇਆ, ਉਹ ਚੁਕਾਇਆ ਜਾਣਾ ਚਾਹੀਦਾ, ਮੈਂ ਤਾਂ ਕਹੂੰਗਾ ਮੋਹਾਲੀ 'ਚ ਉਹ ਵੀ ਅੱਤਵਾਦੀ ਸੀ।
ਤੁਸੀਂ ਜਗਤਾਰ ਸਿੰਘ ਹਵਾਰਾ ਵੀ ਪੰਥ ਦੀ ਮਹਾਨ ਸ਼ਖਸੀਅਤ ਹੈ।
ਨਹੀਂ, ਬਿਲਕੁਲ ਨਹੀਂ, ਇਹ ਮੈਂ ਤੁਹਾਡੇ ਇਸ ਗੱਲ ਦੇ ਸਹਿਮਤ ਨਹੀਂ ਹੈਗਾ
ਤੁਸੀਂ ਨਾ ਸਹਿਮਤ ਹੋ ਉਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ, ਤੁਸੀਂ ਕੀ ਸੋਚਦੇ ਹੋ ਮੈਂ ਕੀ ਸੋਚਦਾ। ਮੈਂ ਤਾਂ ਤੁਹਾਨੂੰ ਇਹ ਪੁੱਛ ਰਿਹਾ ਕਿ ਸਰਦਾਰ ਗੁਰਸਿਮਰਨ ਸਿੰਘ ਮੰਡ ਨੇ ਇਹ ਠੇਕਾ ਲਿਆ ਕਿ ਹਰ ਵਾਰੀ ਪੰਜਾਬ ਦੇ ਵਿਰੋਧ 'ਚ ਖੜਨਾ ਜਾ ਕੇ?
ਜੀ। ਜੀ ਨਹੀਂ ਨਹੀਂ, ਠੇਕਾ ਨਹੀਂ ਹੈਗਾ ਭਾਜੀ, ਅਸੀਂ ਸੱਚ ਨਾਲ ਖੜਨਾ ਸੀ। ਮੈਂ ਤਾਂ ਐਸਜੀਪੀਸੀ ਨੂੰ ਅਪੀਲ ਕਰਦਾ ਬਈ ਇਹਨਾਂ ਦੇ ਅੱਤਵਾਦੀ ਬਰਸੀਆਂ ਨਾ ਮਨਾਓ। ਉਹਨਾਂ ਨੂੰ ਵੀਹ ਵੀਹ ਹਜ਼ਾਰ ਮਹੀਨਾ ਕਿਉਂ ਦੇ ਰਹੇ ਹੋ ਅੱਤਵਾਦੀਆਂ ਨੂੰ? ਬਲਵੰਤ ਰਾਜ ਉਹਨਾਂ ਵਰਗੇ ਨੂੰ ਵੀਹ ਵੀਹ ਹਜ਼ਾਰ ਕਿਉਂ ਦੇ ਰਹੇ ਹੋ ਤੁਸੀਂ, ਜਿਨ੍ਹਾਂ ਨੇ ਮੁੱਖ ਨਹੀਂ ਸਾਨੂੰ ਨਹੀਂ ਦੇਣਾ, ਜਿਹੜੇ ਸਾਡੇ ਪੰਜਾਬ ਪੁਲਿਸ ਦੇ
ਤੁਹਾਨੂੰ ਦੇਣ ਹੋਰ? ਹਾਂ, ਤੁਹਾਨੂੰ ਕੀ ਜੇ ਐਸ ਜੀ ਪੀ ਸੀ ਦੇ ਰਹੀ ਹੈ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ, ਤੁਹਾਨੂੰ ਤਕਲੀਫ ਕੀ ਹੈ?
ਨਹੀਂ ਗਲਤ ਆ, ਆਪਾਂ ਤਾਂ ਵਿਰੋਧ ਕਰਾਂਗੇ ਭਾਜੀ, ਭਾਜੀ ਆਪਾਂ ਵਿਰੋਧ ਕਰਾਂਗੇ ਮੇਰੇ ਵੱਡੇ ਵੀਰ ਜੀ, ਸਤਿਕਾਰਯੋਗ ਵੀਰ ਜੀ। ਲੇਕਿਨ ਜਿਹੜਾ ਪੰਜਾਬ ਪੁਲਿਸ ਦੇ ਜਵਾਨ ਸ਼ਹੀਦ ਹੋਏ ਨੇ, ਮਾਵਾਂ ਭੈਣਾਂ, ਪੰਜਾਬ ਪੁਲਿਸ ਅਫਸਰ ਸ਼ਹੀਦ ਹੋਏ ਨੇ,
ਤੁਸੀਂ ਇੰਦਰਾ ਗਾਂਧੀ ਦਾ ਵਿਰੋਧ ਕਰੋ, ਤੁਸੀਂ ਰਾਜੀਵ ਗਾਂਧੀ ਦਾ ਵਿਰੋਧ ਕਰੋ।
ਨਹੀਂ ਉਹ ਕਿਉਂ ਕਰੀਏ? ਉਹ ਤਾਂ ਸਾਡੇ ਸਤਿਕਾਰਯੋਗ ਨੇ, ਸ਼ਹੀਦ ਆ ਇੰਦਰਾ ਗਾਂਧੀ। ਉਹ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਕੌਣ ਸੀ? ਉਹ ਵੀ ਉਹਨਾਂ ਗਨਮੈਨ ਹੀ ਸੀ। ਪਹਿਲਾਂ ਬੱਚਿਆਂ ਵਾਂਗੂ ਪਾਲਿਆ, ਬਾਅਦ ਚੋਂ ਬਦਲ ਗਏ ਉਹ।
ਤੁਹਾਨੂੰ ਤੁਹਾਡੇ ਬਾਰੇ ਕੀ ਲਿਖਿਆ, ਕਦੇ ਤੁਸੀਂ ਪੜ੍ਹਦੇ ਹੋ ਕੀ ਲਿਖਿਆ ਜਾਂਦਾ ਵੀ ਇਹਦਾ ਇਹ ਪਾਗਲ ਹੈ, ਇਹਦਾ ਮਾਨਸਿਕ ਸੰਤੁਲਨ ਖਰਾਬ ਹੋ ਚੁੱਕਿਆ ਹੈ, ਇਹ ਗੁਰਸਿਮਰਨ ਸਿੰਘ ਮੰਡ ਨਹੀਂ, ਇਹ ਗੁਰਸਿਮਰਨ ਸਿੰਘ ਗੰਦ ਹੈ, ਤੁਹਾਡੇ ਬਾਰੇ ਐਂ ਲਿਖਿਆ ਜਾਂਦਾ।
ਨਹੀਂ ਨਹੀਂ, ਆਪਾਂ ਕੀ ਲੈਣਾ, ਅਸੀਂ ਤਾਂ ਮਹਾ ਪਾਗਲ ਹਾਂ ਅਸੀਂ। ਮਹਾ ਵੀਰ ਜੀ ਤੁਸੀਂ ਪਾਗਲ ਕਹਿੰਦੇ, ਮੈਂ ਮਹਾ ਪਾਗਲ ਹਾਂ ਭਾਜੀ, ਮੈਂ ਤਾਂ ਮਹਾ ਪਾਗਲ ਹਾਂ। ਤੁਸੀਂ ਪਾਗਲ ਦੀ ਗੱਲ ਕਰੋ, ਮੈਂ ਮਹਾ ਪਾਗਲ ਹਾਂ।
ਸੱਚ ਦੇ ਪਾਗਲ ਹਾਂ ਅਸੀਂ ਤਾਂ, ਸੱਚ ਦੇ ਪਿੱਛੇ ਜੋ ਮਰਜ਼ੀ ਲੋਕ ਬੋਲਣ।
ਤੁਹਾਨੂੰ ਤੁਹਾਨੂੰ ਇਹ ਅਹਿਸਾਸ ਹੈ ਕਿ ਤੁਹਾਡੀਆਂ ਇਹਨਾਂ ਹਰਕਤਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ?
ਭਾਜੀ ਸਾਡੀਆਂ ਕੋਈ ਹਰਕਤਾਂ ਨਹੀਂ ਖਰਾਬ, ਅਸੀਂ ਦੇਸ਼ ਦੇ ਲਈ ਖੜੇ ਹਾਂ, ਦੇਸ਼ ਲਈ ਇੱਕ ਗੱਲਾਂ ਕਰਦੇ ਹਾਂ, ਅਸੀਂ ਵਿਕਦੇ ਨਹੀਂ ਨਾ ਹੈਗੇ।
ਦੇਸ਼ ਲਈ ਕੌਣ ਨਹੀਂ, ਹਰ ਸਿੱਖ ਪਰਿਵਾਰ, ਹਰ ਬੱਚਾ ਦੇਸ਼ ਲਈ ਖੜਾ ਹੈ ਜੀ।
ਨਹੀਂ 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 ਨਹੀਂ, ਉਹ ਸਾਡੇ ਫੌ- ਉਹ ਨਹੀਂ ਨਹੀਂ ਉਹ ਸਾਡੇ ਫੌਜੀ ਜਵਾਨ ਨੇ, ਉਹਨਾਂ ਦੇ ਘਰਾਂ ਜਾਈਦਾ।
ਜਿਹੜੇ ਬਾਰਡਰਾਂ ਤੇ ਸ਼ਹੀਦ ਹੁੰਦੇ ਆ, ਤੁਸੀਂ ਨਹੀਂ ਜਾਂਦੇ ਉੱਥੇ ਜਦੋਂ ਉਹ ਸ਼ਹੀਦ ਹੁੰਦੇ ਆ। ਜਿਹੜੇ ਜਿਹੜੇ ਜਾ ਕੇ ਜਿਹੜੇ ਜਾ ਕੇ ਚੀਨ ਨਾਲ, ਪਾਕਿਸਤਾਨ ਨਾਲ ਲੜੀ ਜਾਂਦੇ ਆ, ਤੁਹਾਡੇ ਤੁਸੀਂ ਕਿੱਥੋਂ ਗਏ? ਤੁਹਾਡੇ ਪਰਿਵਾਰ ਚੋਂ ਕੌਣ ਗਿਆ, ਮੈਨੂੰ ਇਹ ਦੱਸੋ।
ਨਹੀਂ ਉਹਦਾ ਸਲੂਟ ਆ ਭਾਜੀ, ਉਹ ਸਲੂਟ ਆ, ਸਲੂਟ ਆ। ਐਸਜੀਪੀਸੀ ਕਦੇ ਐਸਜੀਪੀਸੀ ਨੂੰ ਪੁੱਛੋ, ਉਹਨਾਂ ਦੇ ਘਰੇ ਕੋਈ ਦਾਲ ਫੁਲਕਾ ਦਿੱਤਾ ਉਹਨਾਂ ਨੇ ਜਾ ਕੇ? ਐਸਜੀਪੀਸੀ ਐਡਾ ਐਡਾ ਬਜਟ ਆ।
ਕਿਉਂ ਨਹੀਂ ਕਿਉਂ ਨਹੀਂ ਕਰਦੇ? ਉਹਨਾਂ ਦੇ ਬੱਚੇ ਕਿਹੜਾ ਗੁਰੂ ਘਰਾਂ ਦੇ ਵਿੱਚ ਨਹੀਂ ਜਾ ਰਹੇ, ਮੈਨੂੰ ਇਹ ਦੱਸੋ।
ਨਹੀਂ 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 ਜੇ ਅੱਤਵਾਦੀਆਂ ਨੂੰ ਪ੍ਰਮੋਟ ਕਰੀ ਜਾਂਦੀ ਹੈ ਐਸਜੀਪੀਸੀ, ਇਹਨਾਂ ਨੂੰ ਵਿਚਾਰੇ ਫੌਜੀ ਜਵਾਨਾਂ ਦੇ।
ਅੱਤਵਾਦੀ ਨਾ ਕਹੋ, ਉਹ ਉਹ ਪੰਥ ਦੇ ਮਹਾਨ ਸ਼ਹੀਦ ਨੇ ਉਹ।
ਨਹੀਂ ਕੋਈ ਨਹੀਂ ਵੀਰ ਜੀ, ਇਹ ਇਹੀ ਤਾਂ ਵਿਚਾਰ ਫਰਕ ਨੇ ਆਪਣੇ।
ਤੇ ਕੋਈ ਗੱਲ ਨਹੀਂ, ਫਰਕ ਰਹਿਣ ਦਿਓ। ਮੈਂ ਤਾਂ ਇਹ ਸਵਾਲ ਕਰਨ ਵਾਸਤੇ ਕੀਤਾ ਕਿ ਤੁਸੀਂ ਜੇ ਬਿਨਾਂ ਫਿਲਮ ਦੇਖੇ, ਮੈਂ ਤਾਂ ਮੈਂ ਤੁਹਾਨੂੰ ਸਵਾਲ ਕੀਤਾ, ਨਿਊਜ਼ ਅਠਾਰਾਂ ਬਹੁਤ ਮੰਨਿਆ ਪਰਮੰਨਿਆ ਚੈਨਲ ਹੈ, ਉਹਨਾਂ ਨੇ ਫਿਲਮ ਦੇਖਣ ਤੋਂ ਬਾਅਦ ਗੌਰਵ ਸ਼ੁਕਲਾ ਤੇ ਪੰਕਜ ਕਪਾਈ ਸੀਨੀਅਰ ਮੋਸਟ ਪੱਤਰਕਾਰ ਨੇ, ਉਹਨਾਂ ਨੇ ਦੱਸਿਆ ਕਿ ਸੰਤਾਂ ਦਾ ਕਿਰਦਾਰ ਨੈਗੇਟਿਵ ਦਿਖਾਇਆ ਗਿਆ।
ਨਹੀਂ ਨਹੀਂ ਮੈਂ ਫਿਲਮ ਦੇਖੂੰਗਾ ਕੱਲ ਦੇਖਾਂ। ਦੇਖੋ ਨਾ ਜੇ ਪੰਜਾਬ ਦੇ ਵਿੱਚ ਜੀ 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 ਨਹੀਂ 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 ਉਹ ਤਾਂ ਜੋ ਉੱਥੇ ਹੋ- ਜੋ ਮੈਂ ਨਹੀਂ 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 ਮੈਂ ਖੁਦ ਅੱਖੀ ਦੇਖੂੰਗਾ, ਮੈਂ ਅੱਖੀ ਖੁਦ ਦੇਖੂੰਗਾ।
ਤੁਸੀਂ ਸੁਣੋ ਜਾ ਕੇ, ਉਹ ਕਹਿ ਰਹੇ ਕਿ ਨੈਗੇਟਿਵ ਦਿਖਾਇਆ। ਤੁਸੀਂ ਬਿਨਾਂ ਦੇਖੇ ਬਿਨਾਂ ਦੇਖੇ ਬਿਨਾਂ ਦੇਖੇ ਹੱਕ 'ਚ ਖੜਦੇ ਹੋ।
ਨਹੀਂ ਨਹੀਂ ਬਿਨਾਂ ਦੇਖੇ ਨਹੀਂ, ਮੈਂ ਹੈਗਾ ਬੀਬੀ ਕੰਗਣਾ ਨਾਲ ਅੱਜ ਵੀ ਖੜਾ, ਕੱਲ ਵੀ ਖੜਾ, ਸਾਡੀ ਛੋਟੀ ਭੈਣ ਆ ਉਹ ਸਾਡੀ।
ਤੁਸੀਂ ਦੇਖੀ ਫਿਲਮ? ਤੁਸੀਂ ਫਿਲਮ ਦੇਖੀ?
ਮੈਂ ਹੁਣ ਕੱਲ ਜਾਂ ਪਰਸੋਂ ਜਾਊਂਗਾ ਭਾਜੀ ਦੇਖਣ। ਉਹ ਅੱਜ ਬਵਾਲ ਸੀਗਾ, ਐਸਜੀਪੀਸੀ ਨੇ ਬਵਾਲ ਪਾਇਆ ਸੀ, ਮੈਂ ਬਵਾਲ ਵਿੱਚ ਪੈਣਾ ਨਹੀਂ ਚਾਹੁੰਦਾ ਸੀ।
ਤੁਹਾਨੂੰ ਕਿਸਾਨਾਂ ਨਾਲ ਤੁਹਾਡੀ ਪ੍ਰੋਬਲਮ ਰਹਿੰਦੀ ਹੈ, ਐਸਜੀਪੀਸੀ ਨਾਲ ਤੁਹਾਡੀ ਪ੍ਰੋਬਲਮ ਹੈ, ਸ਼ਹੀਦ ਪਰਿਵਾਰਾਂ ਦੇ ਖਿਲਾਫ ਤੁਸੀਂ ਬੋਲਣਾ ਹੁੰਦਾ। ਜੇ ਤੁਹਾਨੂੰ ਕੋਈ ਕੁਝ ਕਹਿ ਦੇ ਫਿਰ ਤੁਸੀਂ,
ਨਹੀਂ ਨਹੀਂ ਮੈਂ ਨਹੀਂ ਕਿ ਮੈਂ ਕਿਸੇ ਸ਼ਹੀਦ ਦੇ ਖਿਲਾਫ ਨਹੀਂ ਬੋਲਦਾ। ਜਿਹਨਾਂ ਨੇ ਸਾਡੇ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਨੂੰ ਸ਼ਹੀਦ ਕੀਤਾ, ਉਹ ਉਹ ਸ਼ਹੀਦ, ਉਹ ਮੁੱਖ ਮੰਤਰੀ ਸਾਹਿਬ ਸ਼ਹੀਦ ਨੇ, ਇੰਦਰਾ ਗਾਂਧੀ ਸ਼ਹੀਦ ਆ।
ਮੰਡ ਸਾਹਿਬ ਤੁਹਾਡੇ ਘਰ ਆ ਕੇ ਤੁਹਾਡੇ ਥੱਪੜ ਮਾਰਾਂ, ਪੱਗ ਲਾਹ ਦਿਆਂ, ਤੁਸੀਂ ਅੱਗੋਂ ਕੀ ਕਰੋਗੇ?
ਬਸ ਭਾਜੀ ਮੈਂ ਕਹੂੰਗਾ ਸਾਡਾ ਭਰਾ, ਕੋਈ ਗੱਲ ਨਹੀਂ, ਕਰ ਲਿਆ ਫਿਰ ਕੀ ਹੋ ਗਿਆ, ਜਾ- ਭਲਾ- ਪਰਮਾਤਮਾ ਭਲਾ ਕਰੇ।
ਮਤਲਬ ਗੁਰੂ ਸਾਹਿਬ ਦੀ ਦਿੱਤੀ ਪੱਗ ਲਾਹ ਦੂਗਾ ਕੋਈ ਤੇ ਤੁਹਾਨੂੰ ਕੋਈ ਫਰਕ ਨਹੀਂ ਪਊਗਾ।
ਨਹੀਂ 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 ਪਤਾ ਕੀ ਗੱਲ ਆ, ਉਹ ਗੁੱਸੇ ਸੀ, ਉਹ ਗੁੱਸੇ ਨਹੀਂ
ਇਹੀ ਫਰਕ ਹੈ ਮੰਡ ਸਾਹਿਬ, ਤੁਹਾਡੇ ਤੇ ਸਾਡੇ 'ਚ ਇਹ ਫਰਕ ਹੈ ਕਿ ਸਾਡੀ ਕੋਈ ਅੱਖ ਵੱਲ ਵਾਹ ਵੱਲ ਝਾਕ ਕੇ ਦਿਖਾ ਦੇ ਕੋਈ ਇਸ ਗੱਲੋਂ।
ਨਹੀਂ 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 ਇਸ ਤਰ੍ਹਾਂ ਨਾ
ਅਕਾਲ ਤਖਤ ਸਾਹਿਬ ਢਾਇਆ ਗਿਆ, ਤੁਹਾਨੂੰ ਉਹਦਾ ਕੋਈ ਫਰਕ ਨਹੀਂ ਪੈਂਦਾ, ਤੁਸੀਂ ਕਹਿ ਦਿੰਦੇ ਹੋ ਕਿ ਉਹ ਸ਼ਹੀਦ ਹੈ।
ਨਹੀਂ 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 ਉਹ ਨਹੀਂ ਨਹੀਂ ਉਹ ਸਮੇਂ ਦੀਆਂ ਗੱਲਾਂ ਨੇ। ਆਪਾਂ ਇੰਦਰਾ ਗਾਂਧੀ, ਤੁਸੀਂ ਕੰਗਣਾ ਦੀ ਗੱਲ ਕਰ ਰਹੇ ਹੋ।
ਤੇ ਮੈਂ ਕਹਿੰਦਾ ਉਹ ਨਾ ਕਰੋ ਨਾ ਗੱਲਾਂ। ਹੁਣ ਘੱਟੋ ਘੱਟ ਤੁਸੀਂ ਜਿਸ ਵੇਲੇ ਸਾਰਾ ਪੰਜਾਬ ਇੱਕ ਪਾਸੇ ਖੜਾ, ਤੁਸੀਂ ਉਹਦੇ ਵਿਰੋਧ 'ਚ ਤਾਂ ਨਾ ਖੜੋ।
ਨਹੀਂ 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 ਮੈਂ ਤਾਂ ਬੀਬੀ ਕੰਗਣਾ ਮੇਰੀ ਛੋਟੀ ਭੈਣ ਆ, ਮੈਂ ਤਾਂ ਉਹਦੇ ਨਾਲ ਖੜੂੰਗਾ ਜੀ।
ਅਸੀਂ ਕਿਹੜਾ ਕੰਗਣਾ ਦੀ ਲੱਤ ਤੋੜਤੀ ਕਿਸੇ ਨੇ?
ਹਾਂ ਨਹੀਂ ਨਹੀਂ ਅਸੀਂ ਮਹਿਲਾ ਦੇ ਨਾਲ ਖੜਨਾ, ਮਹਿਲਾ ਨੇ ਇੰਨੀ ਮਿਹਨਤ ਕੀਤੀ, ਇਹਨੇ ਵਪਾਰ ਕਰ ਰਹੀ ਆ ਉਹ।
ਪਰ ਕਿਉਂ ਪੰਜਾਬ ਨਾਲ, ਪੰਜਾਬ ਬਾਰੇ, ਪੰਜਾਬ ਨਾਲ ਨਾ ਬਣਾਓ ਨਾ ਫਿਲਮਾਂ, ਸੰਤਾਂ ਨੂੰ ਨਾ ਦਿਖਾਓ।
ਇਹਨਾਂ ਤੁਹਾਡੇ ਬੰਦਿਆਂ ਨੇ ਸਾਰਾ ਵਪਾਰ ਬੰਦ ਕਰਾਇਆ ਪਿਆ। ਤੁਹਾਡੇ ਬੰਦਿਆਂ ਨੇ ਭਾਜੀ,
ਜੇ ਜੇ ਕਿਸੇ ਨੂੰ ਪ੍ਰੋਬਲਮ ਹੈ, ਦੇਸ਼ 'ਚ ਹੋਰ ਬਹੁਤ ਸਾਰੇ ਇਸ਼ੂਜ਼ ਨੇ, ਉਹਨਾਂ ਤੇ ਫਿਲਮਾਂ ਬਣਾ ਲਓ।
ਤੁਹਾਡੇ ਬੰਦਿਆਂ ਨੇ ਭਾਜੀ ਖਨੌਰੀ ਬਾਰਡਰ ਬੰਦ ਕਰਤਾ, ਸ਼ੰਭੂ ਬਾਰਡਰ ਬੰਦ ਕਰਤਾ, ਇਹ ਸਾਰੇ ਵਪਾਰ। ਆਪਾਂ ਹੋਰ ਵਪਾਰ ਵੀ ਤਾਂ ਦੇਖਣੇ ਆ, ਵਪਾਰਾਂ ਨੂੰ ਬੰਦ ਕਰਾ ਦਈਏ ਸਾਰਿਆਂ ਨੂੰ।
ਰੋਟੀ ਨਹੀਂ ਖਾਂਦੇ ਤੁਸੀਂ?
ਨਹੀਂ ਰੋਟੀ ਤਾਂ ਸਾਰੀ ਦੁਨੀਆ ਖਾਂਦੀ ਹੈ ਭਾਜੀ।
ਕਿੱਥੋਂ ਖਾਂਦੇ ਹੋ
ਨਹੀਂ ਰੋਟੀ ਦਾ ਚਾਹੇ ਐਸਸੀ ਐਸਸੀ ਆਪਣਾ ਜ਼ਿਮੀਂਦਾਰ ਆ ਭਰਾ ਵਾ।
ਤੁਸੀਂ? ਰੋਟੀ ਕਿੱਥੋਂ ਖਾਂਦੇ ਹੋ? ਜੇ ਖੇਤਾਂ 'ਚ ਅੰਨ ਬੀਜਿਆ ਜਾਊਗਾ, ਰੋਟੀ ਉੱਥੋਂ ਹੀ ਖਾਓਗੇ।
ਨਹੀਂ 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 ਆਪਾਂ ਸਬਸਿਡੀ ਵੀ ਲੈਂਦੇ ਆ ਨਾ, ਆਪਾਂ ਰੌਲਾ ਕਾਹਦਾ ਪਾ ਰਹੇ ਫਿਰ?
ਨਹੀਂ, ਸਬਸਿਡੀ ਦਾ ਤੁਸੀਂ
ਪ੍ਰਧਾਨ ਮੰਤਰੀ ਜੀ ਨਾਲ ਪੰਜ ਬੰਦੇ ਬੈਠ ਕੇ ਜਾ ਕੇ ਗੱਲ ਕੀਤੀ ਜਾਂਦੇ ਆ, ਮਾਵਾਂ ਭੈਣਾਂ ਬਜ਼ੁਰਗਾਂ ਨੂੰ ਤਾਂ ਘਰੇ ਜ- ਵਾਪਸ ਬਿਠਾ ਦਿਓ, ਠੰਡ ਨੇ।
ਉਹ ਜਿਗਰੇ ਵਾਲੇ ਜੁਰਤ ਵਾਲੇ ਬਹਿ ਸਕਦੇ ਮੰਡ ਸਾਹਿਬ, ਤੁਸੀਂ ਨਹੀਂ ਬਹਿ ਸਕਦੇ ਉੱਥੇ ਜਾ ਕੇ।
ਨਹੀਂ ਨਹੀਂ ਨਹੀਂ, ਇਹ ਗਲਤ ਆ। ਨਹੀਂ ਨਹੀਂ, ਮੈਂ ਮੈਂ ਤਾਂ ਇਹਦੇ ਬਰਖਲਾ ਬਹਿ ਜਾਊਂਗਾ ਜਾ ਕੇ, ਮੈਂ ਬਰਖਲਾ ਬਹਿ ਜਾਊਂਗਾ।
ਤੁਸੀਂ ਤਾਂ ਤੁਸੀਂ ਰਜਾਈਆਂ 'ਚ ਬਹਿਣ ਵਾਲੇ ਲੋਕ ਹੋ, ਤੁਸੀਂ ਥੋੜੀ ਤੁਹਾਡੇ ਤੋਂ ਥੋੜੀ ਐਕਸਪੈਕਟ ਕਰਦਾ ਕੋਈ ਬੰਦਾ ਵੀ ਤੁਸੀਂ ਉੱਥੇ ਜਾ ਕੇ ਬਹਿ ਜਾਓਗੇ।
ਨਹੀਂ ਨਹੀਂ, ਅਸੀਂ ਨਹੀਂ, ਅਸੀਂ ਨਹੀਂ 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 ਨਹੀਂ
ਤੇ ਜੇ ਕੋਈ ਬੈਠਾ ਤਾਂ ਤੁਹਾਡੇ ਖਾਤਰ ਹੀ, ਤੁਹਾਡੀਆਂ ਪੀੜ੍ਹੀਆਂ ਨਸਲਾਂ ਖਾਤਰ ਹੀ ਬੈਠਾ ਹੈ।
ਨਹੀਂ, ਐਸੇ ਤਾਂ ਜੇ ਪ੍ਰਧਾਨ ਮੰਤਰੀ ਦੇਖੋ, ਉਹ ਮੇਰੇ ਵੱਡੇ ਵੀਰ ਜੀ, ਸਤਿਕਾਰਯੋਗ ਵੀਰ ਜੀ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਸਤਿਕਾਰ ਕਰੋ।
ਤੁਹਾਡੇ ਜਵਾਕਾਂ ਨੇ, ਤੁਹਾਡਾ ਜਿਹੜਾ ਮੇਰਾ ਭਰਾ ਹੈ ਛੋਟਾ, ਉਹਨੇ ਰੋਟੀ ਨਹੀਂ ਖਾਣੀ, ਮੈਨੂੰ ਇਹ ਦੱਸੋ ਤੁਸੀਂ ਕੀ ਖਾਂਦੇ ਹੋ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਕਿਉਂ ਫੂਕਦੇ ਪਏ ਆ ਇਹ? ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਪੁਤਲੇ ਕਿਉਂ ਫੂਕ ਰਹੇ ਆ ਇਹ?
ਤੁਸੀਂ ਖਾ ਅੰਨ ਅੰਨ ਨਹੀਂ ਖਾਂਦੇ, ਰੋਟੀ ਨਹੀਂ ਖਾਂਦੇ?
ਇਹਨਾਂ ਨੇ ਨਾਇਬ ਸਿੰਘ, ਇਹਨਾਂ ਨੇ ਹਰਿਆਣਾ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਦੁਬਾਰਾ ਫੇਰ ਆ ਗਈ ਕਿ ਨਹੀਂ ਹਰਿਆਣਾ ਸਰਕਾਰ? ਫਿਰ ਕੀ ਕੀ ਕਰ ਲਿਆ ਇਹਨਾਂ ਨੇ?
ਨਹੀਂ ਰੋਕਿਆ ਕਿਹਨੇ?
ਸਾਹ ਨਾਇਬ ਸਿੰਘ ਸੈਣੀ ਜਾ ਕੇ ਦੁਬਾਰਾ ਆ ਗਏ।
ਆਹ ਰੋਕਿਆ ਕਿਹਨੇ ਹੋਇਆ? ਅੰਬਾਲੇ ਅੰਬਾਲੇ ਤੁਸੀਂ ਜਾ ਨਹੀਂ ਸਕਦੇ, ਰਾਹ ਕਿਹਨੇ ਰੋਕਿਆ? ਕਿਸਾਨਾਂ ਨੇ ਕਿੱਥੋਂ ਰੋਕਿਆ? ਕਿਸਾਨ ਤਾਂ ਦਿੱਲੀ ਜਾਣਾ ਚਾਹੁੰਦੇ ਆ, ਰੋਕਿਆ ਤਾਂ ਹਰਿਆਣੇ ਦੀ ਸਰਕਾਰ ਨੇ।
ਨਹੀਂ ਨਹੀਂ, ਆਪਣੇ ਘਰ ਨੂੰ ਬਾਬਾ ਜਾਣ। ਦਿੱਲੀ ਇਹ ਕਰਨਾ ਕੀ ਹੈ? ਦਿੱਲੀ ਲਾਲ ਕਿਲੇ ਜਾ ਕੀ ਕੀਤਾ? ਦੀਪ ਸਿੱਧੂ ਨੂੰ ਕੀ ਕੀਤਾ ਸੀ? ਤੁਹਾਨੂੰ ਪਤਾ ਹੀ ਹੈ।
ਕੀ ਕੀਤਾ ਸੀ?
ਉੱਥੇ ਉੱਥੇ ਪੀਲਾ ਝੰਡਾ ਲਹਿਰਾਉਣ ਦੀ ਕੀ ਲੋੜ ਸੀ ਉੱਥੇ?
ਹਾਂ ਤੇ ਕੌਮ ਦਾ ਹੀ ਝੰਡਾ ਲਹਿਰਾਇਆ ਜਾ ਕੇ, ਤੁਹਾਡਾ ਸਿਰ ਨੀਵਾਂ ਹੋ ਗਿਆ ਇਸ ਗੱਲ ਦੇ ਨਾਲ।
ਨਹੀਂ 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 ਨਹੀਂ, ਓਨਲੀ ਤਿਰੰਗਾ ਝੰਡਾ, ਓਨਲੀ ਤਿਰੰਗਾ ਝੰਡਾ ਲਾਲ ਕਿਲੇ ਤੇ।
ਨਹੀਂ, ਤਿਰੰਗੇ ਦਾ ਸਤਿਕਾਰ ਤਾਂ ਬਹਾਲ ਰਿਹਾ, ਤਿਰੰਗੇ ਨੂੰ ਤਿਰੰਗੇ ਨੂੰ ਤਾਂ ਕਿਸੇ ਨੇ ਹੱਥ ਵੀ ਨਹੀਂ ਲਾਇਆ ਉੱਥੇ ਲਾਲ ਕਿਲੇ 'ਚ।
ਨਹੀਂ ਨਹੀਂ, ਭੰਨ ਤੋੜ ਉੱਥੇ ਹੋਈ ਆ ਲਾਲ ਕਿਲੇ ਤੇ, ਤੁਹਾਨੂੰ ਪਤਾ ਹੀ, ਆਪਾਂ ਪੁਰਾਣੀ ਗੱਲਾਂ ਨਹੀਂ ਗੱਲਾਂ ਕਰਨੀਆਂ।
ਤਿਰੰਗੇ ਨੂੰ ਹੱਥ ਕਿਸੇ, ਮੰਡ ਸਾਹਿਬ ਤਿਰੰਗਾ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ, ਤਿਰੰਗੇ ਨੂੰ ਕਿਹਨੇ ਹੱਥ ਲਾਇਆ? ਮੈਂ ਤਾਂ ਤੁਹਾਨੂੰ ਇਹ ਸਵਾਲ ਕਰ ਰਿਹਾ।
ਨਹੀਂ ਨਹੀਂ, ਹੱਥ ਹੀ ਲਾਇਆ ਉੱਥੇ, ਭੰਨ ਤੋੜ ਹੋਈ, ਹਬੜ ਹੁੜਕ ਹੋਇਆ ਹੋਇਆ ਟਰੈਕਟਰਾਂ।
ਤੁਸੀਂ ਤੁਸੀਂ ਸਤਿਕਾਰਯੋਗ ਮੰਡ ਸਾਹਿਬ ਕਦੇ ਕਮੈਂਟ ਪੜ੍ਹਿਆ ਕਰੋ, ਤੁਸੀਂ ਕਮੈਂਟ ਪੜ੍ਹਿਆ ਕਰੋ, ਤੁਹਾਡੇ ਬਾਰੇ ਤੁਹਾਡੇ ਤੁਹਾਡੇ ਬਾਰੇ ਕੀ ਕੀ ਲਿਖਿਆ ਜਾਂਦਾ, ਕੋਈ ਇੱਜ਼ਤ ਵੀ ਕਮਾ ਲਓ ਤੁਸੀਂ।
ਨਹੀਂ ਨਹੀਂ, ਕਮੈਂਟਾਂ ਛੱਡੋ ਤੁਸੀਂ, ਉਸ ਵਾਹਿਗੁਰੂ ਦੀ ਆਪਾਂ ਰਜੇ ਰਹਿਣਾ, ਇਹਨਾਂ ਤੋਂ ਕੁਛ ਨਹੀਂ ਲੈਣਾ ਜਿਹੜਾ ਕਮੈਂਟ ਵਾਲੇ ਆ।
ਸਿਰਫ ਕੰਟਰੋਵਰਸੀ ਜਿੰਨਾ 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 ਖਾਤਰ ਇਹ ਤੁਸੀਂ ਕਰਦੇ ਹੋ, ਉਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ।
ਨਹੀਂ, ਅਸੀਂ ਇੱਜ਼ਤ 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 ਵਾਹਿਗੁਰੂ ਦੀ, ਵਾਹਿਗੁਰੂ ਬਹੁਤ ਦਿੱਤੀ ਆਪਣੀ
ਤੁਸੀਂ ਪੰਜਾਬ ਤੋਂ ਵੀ ਜਾਓਗੇ, ਆਪਦੇ ਲੋਕਾਂ ਤੋਂ ਵੀ ਜਾਓਗੇ, ਕੌਮ ਤੋਂ ਵੀ ਜਾਓਗੇ।
ਇੱਜ਼ਤ, ਵਾਹਿਗੁਰੂ ਨੇ ਦਿੱਤੇ ਬਹੁਤ ਦਿੱਤੀ ਆ।
ਜਿਹੜੀ ਪਾਰਟੀ ਦੇ ਜਾ ਕੇ ਉੱਥੇ ਤੁਸੀਂ ਜਿਨ੍ਹਾਂ ਨੂੰ ਖੁਸ਼ ਕਰ ਰਹੇ ਹੋ, ਉਹਨਾਂ ਨੇ ਦੇਣਾ ਕੁਝ ਨਹੀਂ ਤੁਹਾਨੂੰ।
ਉਹ ਕੋਈ ਗੱਲ ਨਹੀਂ। ਨਹੀਂ ਨਹੀਂ ਨਹੀਂ, ਆਪਾਂ ਮੰਗਦੇ ਨਹੀਂ ਕਿਸੇ ਤੋਂ। ਆਪਾਂ ਮੰਗਦੇ ਕਿਤੋਂ ਦੱਸੋ ਜੀ? ਪਰਮਾਤਮਾ ਤੋਂ, ਵਾਹਿਗੁਰੂ ਤੋਂ, ਇਕੱਲੇ ਤੋਂ ਬਸ। ਆਪਾਂ ਮੈਂ ਤਾਂ ਬੰਦੇ ਤੋਂ ਨਹੀਂ ਮੰਗਦਾ, ਮੈਂ ਤਾਂ ਘਰਦਿਆਂ ਤੋਂ ਨਹੀਂ ਮੰਗਦਾ, ਮੈਂ ਤਾਂ ਓਨਲੀ ਵਾਹਿਗੁਰੂ ਤੋਂ।
ਮੰਡ ਸਾਹਿਬ, ਇਹਨਾਂ ਪਾਰਟੀਆਂ ਨੂੰ ਖੁਸ਼ ਕਰਕੇ ਐਮਸੀ ਜਿੰਨੀ ਐਮਸੀ ਜਿੰਨੀ ਔਕਾਤ ਨਹੀਂ ਇਹਨਾਂ ਨੇ ਦੇਣੀ ਤੁਹਾਨੂੰ।
ਨਹੀਂ ਨਹੀਂ ਨਹੀਂ, ਉਹ ਐਮਸੀ ਉਮਸੀ ਕਿਹਾ ਜਾਂਦਾ, ਕੁਛ ਵੀ ਨਹੀਂ ਐਮਸੀ ਉਹ ਸਾਡੇ ਵਾਸਤੇ, ਐਮਸੀ ਨਾ ਐਮਐਲਏ ਕੁਛ ਵੀ ਨਹੀਂ ਹੈਗਾ ਭਾਜੀ।
ਆਪਦੇ ਲੋਕਾਂ ਨਾਲ ਖੜੋਗੇ, ਲੋਕ ਯਾਦ ਰੱਖਣਗੇ ਕਿ ਕੋਈ ਗੁਰਸਿਮਰਨ ਸਿੰਘ ਮੰਡ ਸੀ, ਆਪਦੇ ਲੋਕਾਂ ਨਾਲ ਖੜਾ ਸੀ।
ਨਹੀਂ ਨਹੀਂ ਨਹੀਂ, ਆਪਾਂ ਆਪਾਂ ਸੱਚ ਆਪਾਂ ਮੈਂ ਸਰਦਾਰ Simranjotsinghmakkar ਸਾਹਿਬ ਨਾਲ ਖੜਾ ਵਾਂ, ਬਾਕੀ ਦੁਨੀਆ ਖੜੇ ਖੜੇ ਨਾਲ।
ਨਹੀਂ ਨਹੀਂ, ਮੈਂ ਜੇ ਮੇਰੇ ਨਾਲ ਖੜੋ ਜੇ ਮੇਰੇ ਨਾਲ ਖੜੇ ਹੋ ਤਾਂ ਕਹੋ ਕਿ ਸੰਤ ਜਰਨੈਲ ਸਿੰਘ ਇਸ ਸਦੀ ਦਾ ਮਹਾਨ ਯੋਧਾ, ਉਹ ਕਹੋ ਤੁਸੀਂ।
ਨਹੀਂ ਨਹੀਂ, ਉਹ ਉਹ ਦੇਖੋ, ਉਹ ਜੋ ਮੈਂ ਨਹੀਂ ਕੁਛ ਕਹਿ ਸਕਦਾ, ਮੈਂ ਆਹ ਗੱਲਾਂ ਨਹੀਂ ਕਹਿ ਸਕਦਾ। ਮੈਂ ਤੁਹਾਡਾ ਜਾਤੀ ਤੌਰ ਤੇ ਖੜਾ, ਜੇ ਤੁਸੀਂ ਆਹ ਗੱਲਾਂ ਕਰੋਗੇ ਫਿਰ ਤੁਹਾਨੂੰ ਪਤਾ ਹੀ ਹੈ ਫਿਰ।
ਜਾਤੀ ਤੌਰ ਤੇ ਮੇਰੇ ਨਾਲ ਕਲਗੀਆਂ ਵਾਲਾ ਪਾਤਸ਼ਾਹ, ਤੁਸੀਂ ਉਹਨਾਂ ਦੀ ਓਟ 'ਚ ਰਿਹਾ ਕਰੋ ਨਾ। ਜਿਹੜੀ ਦਸਤਾਰ ਉਹਨਾਂ ਨੇ ਦਿੱਤੀ ਉਹਦੇ ਨਾਲ ਤਾਂ ਬੁੱਤ ਸਾਫ਼ ਕਰਤਾ ਜਾ ਕੇ ਤੁਸੀਂ।
ਨਹੀਂ, ਉਹ ਵਾਹਿਗੁਰੂ ਬੜਾ ਓਹੋ ਉਹਦਾ ਉਹ ਇੱਕ ਉਹ ਹਾਲਾਤ ਪੈਦਾ ਹੋਏ ਸੀ ਉਦੋਂ, ਹਾਲਾਤ ਪੈਦਾ ਹੋਏ ਨਾ ਕਰਦੇ ਅਕਾਲੀ ਦਲ ਵਾਲੇ ਉਦੋਂ।
ਮੰਡ ਸਾਹਿਬ, ਮੈਂ ਮੈਂ ਤਾਂ ਤੁਹਾਨੂੰ ਇਹੀ ਕਹਿ ਸਕਦਾ ਕਿ ਤੁਸੀਂ ਨਾ ਮਾੜੇ ਜਿਹੇ ਕਮੈਂਟ ਪੜ੍ਹਿਆ ਕਰੋ।
ਉਹ ਕਮੈਂਟਾਂ ਕਮੈਂਟ ਛੱਡੋ, ਇਹਨਾਂ ਨੇ ਪਰਵਾਹ ਨਹੀਂ ਕਰਨੀ।
ਮੈਨੂੰ ਇਸ ਗੱਲ ਤੇ ਤਰਸ ਆਉਂਦਾ ਤੁਹਾਡੇ ਤੇ ਕਿ ਲੋਕ ਤੁਹਾਨੂੰ ਕਮੈਂਟਾਂ 'ਚ ਕੀ ਲਿਖਦੇ ਆ।
ਸਾਡੇ ਕੈਨੇਡਾ ਵਿੱਚ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਪਏ ਨੇ ਤੇ ਉਹ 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 ਅਸੀਂ ਬਰਦਾਸ਼ਤ ਕਿਵੇਂ ਕਰ ਲਈਏ? ਕੈਨੇਡਾ ਵਾਲੇ ਲੋਕ ਜਿਹੜੇ ਉੱਥੇ ਤਿਰੰਗੇ ਝੰਡੇ ਦਾ ਕਿੰਨੇ ਦਾੜੀਆਂ ਰੱਖੀਆਂ ਉਹਨਾਂ ਨੇ, ਅੰਮ੍ਰਿਤ ਛਕਿਆ ਹੋਇਆ।
ਉਹ ਜਾ ਕੇ ਉੱਥੇ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਪਏ ਆ।
ਤੇ ਇੱਥੇ ਤੁਹਾਡੇ ਨੌਜਵਾਨਾਂ ਨੂੰ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਪੱਚੀ ਹਜ਼ਾਰ ਤੁਹਾਡਾ ਨੌਜਵਾਨ ਪੁਲਿਸ ਨੇ ਕਹਿ ਕਹਿ ਕੇ ਘਰਾਂ ਚੋਂ ਚੱਕ ਚੱਕ ਕੇ ਮਾਰਤਾ, ਉਹਦਾ ਵੀ ਸੋਚ ਲਓ।
ਨਹੀਂ ਨਹੀਂ ਨਹੀਂ, ਪੰਜਾਬ ਪੁਲਿਸ ਤਾਂ ਭਾਜੀ ਹੀਰੋ ਆ ਸਾਡੀ, ਅੱਜ ਵੀ ਹੀਰੋ, ਕੱਲ ਵੀ ਹੀਰੋ ਸੀ, ਪਹਿਲਾਂ ਵੀ ਹੀਰੋ ਸੀ।
ਜੇ ਤਿਰੰਗੇ ਦਾ ਅਪਮਾਨ ਤਾਂ ਨਾ ਮੈਂ ਜਰਾਂ ਨਾ ਤੁਸੀਂ ਜਰੋ, ਉਹ ਤਾਂ ਗਲਤ ਹੈ ਜੇ ਕੋਈ ਕਰਦਾ ਤਾਂ।
ਮੈਂ ਜਿਹੜਾ ਜਿਹਨੇ ਏ ਕੇ ਸੰਤਾਲੀ ਚੱਕੀ ਆ, ਉਹ ਇਨਕਾਊਂਟਰ 'ਚ ਮਾਰੇ ਗਏ ਆ, ਅੱਜ ਵੀ ਮਾਰੇ ਜਾ ਰਹੇ ਇਨਕਾਊਂਟਰ 'ਚ, ਜਿਹੜੇ ਗਲਤ ਕਰ ਰਹੇ ਆ, ਪਹਿਲਾਂ ਵੀ ਮਾਰੇ ਗਏ ਆ।
ਤੁਸੀਂ ਤੁਸੀਂ ਤਾਂ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਦਾ ਵੀ ਵਿਰੋਧ ਕਰੋਗੇ ਮੈਨੂੰ ਲੱਗਦਾ।
ਮੈਂ ਤਾਂ ਵਿਰੋਧ ਕਰੂੰਗਾ ਕਰੂੰਗਾ ਮੈਂ ਕਿਹਾ ਬੀਬੀ ਕੰਗਣਾ ਨਾਲ ਅੱਜ ਵੀ, ਕੱਲ ਵੀ, ਅਗਲੇ ਹਫ਼ਤੇ ਜਾ ਕੇ ਮੈਂ ਉਹਦਾ ਸਨਮਾਨ ਵੀ ਕਰਕੇ ਆਊਂਗਾ ਵੀ ਬਹੁਤ ਵਧੀਆ ਕੀਤਾ।
ਮਤਲਬ ਤੁਸੀਂ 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 ਦਲਜੀਤ ਦੇ ਵਿਰੋਧ 'ਚ ਖੜਨਾ ਤੇ ਕੰਗਣਾ ਦੇ ਹੱਕ 'ਚ ਖੜਨਾ ਹੈ, ਭਾਵੇਂ ਕੁਛ ਹੀ ਹੋ ਜੇ।
ਨਹੀਂ, ਮੈਂ ਇਹਦੀ ਛੋਟੀ ਭੈਣ ਆ ਜੀ, ਮੈਂ ਉਹਦੇ ਨਾਲ ਖੜਾ ਅੱਜ।
ਉਹੀ ਉਹੀ ਦਲਜੀਤ ਮੋਦੀ ਸਾਹਿਬ ਨੂੰ ਮਿਲ ਕੇ ਆਇਆ, ਉਹ ਕੰਗਣਾ ਨੂੰ ਨਹੀਂ ਮਿਲੇ, ਉਹ ਦਲਜੀਤ ਨੂੰ ਮਿਲੇ ਹੈ।
ਨਹੀਂ, ਉਹ ਵਧੀਆ ਗੱਲ ਆ। ਨਹੀਂ ਨਹੀਂ ਨਹੀਂ, ਮੋਦੀ ਸਾਹਿਬ ਜਿਹਨੂੰ ਮਰਜ਼ੀ ਦੇਸ਼ ਦੇ ਰਾਜਾ ਨੇ, ਪ੍ਰਧਾਨ ਮੰਤਰੀ ਜੀ ਨੇ, ਚਾਹੇ ਦਲਜੀਤ ਜੀ ਨੂੰ ਮਿਲਣ, ਚਾਹੇ ਸਾਹ simranjotsinghmakkar ਸਾਹਿਬ ਨੂੰ ਮਿਲਣ, ਚਾਹੇ ਕਿਸੇ ਨੂੰ ਮਿਲਣ।
ਹਾਂ, ਨਹੀਂ ਤੇ ਫਿਰ ਤੁਹਾਡਾ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਨਾਲ ਕੀ ਵਿਰੋਧ ਹੈ ਇਹ ਦੱਸੋ?
ਨਾ, ਮੈਂ ਨਹੀਂ ਦੇਖਦਾ, ਮੈਂ ਨਹੀਂ ਦੇਖਦਾ ਹੁੰਦਾ ਜੀ।
ਕੀ ਨਹੀਂ ਦੇਖਦੇ ਤੁਸੀਂ?
ਮੈਂ ਫਿਲਮਾਂ ਇਹ ਦੇਖਦੇ ਨੇ।
ਐਮਰਜੈਂਸੀ ਦੇਖੋਗੇ?
ਹਾਂ, ਐਮਰਜੈਂਸੀ ਮੈਂ ਤੁਹਾਨੂੰ ਦੱਸ ਸੰਡੇ ਤੱਕ ਜਾਊਂਗਾ ਮੈਂ ਮੈਂ ਆ ਇੱਕ ਦੋ ਜਿਹੜਾ ਐਸਜੀਪੀਸੀ ਰੌਲਾ ਪਾ ਰਹੀ ਆ, ਹਟ ਲੈਣ ਦੋ ਇਹਨਾਂ ਨੂੰ।
ਹਾਂ, ਤੇ ਉਹ ਭਾਈ ਜਸਵੰਤ ਸਿੰਘ ਖਾਲੜਾ ਕੌਣ ਸੀਗੇ ਤੁਹਾਨੂੰ ਪਤਾ ਹੈ?
ਉਹ ਛੱਡੋ ਯਾਰ, ਆਪਾਂ ਕੀ ਲੈਣਾ ਮੈਨੂੰ?
ਨਹੀਂ, ਕਿਉਂ ਨਹੀਂ ਲੈਣਾ ਤੁਸੀਂ?
ਨਹੀਂ ਨਹੀਂ, ਆਪਾਂ ਨਹੀਂ ਲੈਂਦਾ ਨਾ, ਇਹਦਾ ਜਾਣਾ ਹੀ ਨਹੀਂ ਅਸੀਂ।
ਤੁਹਾਡੀ ਲਿਆਕਤ ਹੀ ਇੰਨੀ ਕੁ ਹੈ, ਤੁਹਾਡੀ ਸਮਝ ਹੀ ਇੰਨੀ ਕੁ ਹੈ, ਫਿਰ ਜੇ ਤੁਸੀਂ ਗੱਲ ਨੂੰ ਸਮਝਣਾ ਨਹੀਂ ਚਾਹ ਰਹੇ ਮੰਡ ਸਾਹਿਬ, ਤੁਸੀਂ ਤੁਸੀਂ ਬਿਨਾਂ ਨਹੀਂ ਤੁਸੀਂ ਬਿਨਾਂ ਸੋਚੇ ਸਮਝੇ ਵਿਰੋਧ ਕਿਉਂ ਕਰ ਰਹੇ ਹੋ
ਨਹੀਂ ਚਲੋ ਚਲੋ ਮੱਕੜ ਸਾਹਿਬ, ਕੋਈ ਗੱਲ ਨਹੀਂ, ਤੁਹਾਡੀ ਸੋਚ ਤੇ ਸਾਡੀ ਸੋਚ। ਨਹੀਂ ਨਹੀਂ, ਬਿਨਾਂ ਸੋਚੇ ਸਮਝੇ ਨਹੀਂ। ਇਹਨਾਂ ਨੂੰ ਐਸਜੀਪੀਸੀ ਨੂੰ ਕੀ ਲੋੜ ਪਈ ਹੈ ਅੱਤਵਾਦੀਆਂ ਦੀ ਬਰਸੀ ਮਨਾਉਣ ਦੀ? ਮੈਂ ਤੁਹਾਨੂੰ ਦੁਬਾਰਾ ਫੇਰ ਕਹਿ ਰਿਹਾ, ਬੇਨਤੀ ਕਰਦਾ ਪਿਆ।
ਤੁਸੀਂ? ਮੈਂ ਮੈਂ ਕੋਈ ਪੋਲੀਟੀਸ਼ੀਅਨ ਨਹੀਂ, ਮੇਰੇ ਮੂੰਹੋਂ ਤੁਸੀਂ ਉਹ ਜੀ ਗੱਲ ਨਾ ਕਢਾਓ, ਮੈਂ ਤੁਹਾਡਾ ਸਤਿਕਾਰ ਕਰਦਾ।
ਨਹੀਂ ਨਹੀਂ, ਤੁਸੀਂ ਗਾਲਾਂ ਕੱਢ ਲਓ, ਮੈਨੂੰ ਕਿੱਧਰ ਆਇਆ, ਮੈਨੂੰ ਤੁਹਾਡੇ ਕੋਈ ਗੱਲ ਨਹੀਂ, ਗਾਲਾਂ ਤੁਹਾਡੇ ਘਿਓ ਦੇ ਨਾਲ, ਗਾਲਾਂ ਘਿਓ ਨਾਲ ਨੇ।
ਨਹੀਂ, ਮੈਂ ਨਹੀਂ ਗਾਲਾਂ ਤਾਂ ਲੋਕ ਤੁਹਾਨੂੰ ਕੱਢਦੇ ਮੰਡ ਸਾਹਿਬ, ਮੰਡ ਸਾਹਿਬ ਮੈਂ ਤੁਹਾਨੂੰ ਗਾਲਾਂ ਕਿਉਂ ਕੱਢੂੰਗਾ, ਲੋਕ ਤੁਹਾਨੂੰ ਕੱਢਦੇ ਐ।
ਤੁਸੀਂ ਸਾਡੇ ਵੱਡੇ ਵੀਰ ਜੀ ਹੋ, ਲੋਕਾਂ ਤੋਂ ਕੀ ਲੈਣਾ ਅਸੀਂ?
ਲੋਕ ਕਹਿੰਦੇ ਮੰਡ ਨਹੀਂ ਇਹ ਗੰਦ ਹੈ ਇਹ।
ਸਾਡੇ ਵੱਡੇ ਵੀਰ ਜੀ, ਲੋਕਾਂ ਨੇ ਕਿਹੜਾ ਸਾਡੇ, ਲੋਕਾਂ ਨੇ ਸਾਡੇ ਕਿਹੜਾ ਬੱਟੇ ਹੀ ਮਾਰਨੇ, ਫੁੱਲ ਨਹੀਂ ਮਾਰਨੇ ਸਾਡੇ।
ਲੋਕ ਲੋਕ ਕਹਿੰਦੇ ਮੰਡ ਨਹੀਂ ਇਹ ਗੰਦ ਹੈ, ਤੁਹਾਨੂੰ ਇਹ ਕਹਿੰਦੇ ਆ ਇਹ।
ਉਹ ਭਾਜੀ ਗੰਦ ਹੀ ਠੀਕ ਆ, ਅਸੀਂ ਅਸੀਂ ਦੇਸ਼ ਲਈ ਗੰਦ ਹੀ ਬਣਨ ਨੂੰ ਤਿਆਰ ਆ, ਗੱਲ ਖਤਮ।
ਨਹੀਂ ਤੇ ਭਾਈ ਜਸਵੰਤ ਸਿੰਘ ਖਾਲੜਾ ਨੇ ਤਾਂ ਹਿਊਮਨ ਰਾਈਟ ਦੀ ਲੜਾਈ ਲੜੀ ਹੈ, ਹਿਊਮਨ ਰਾਈਟ ਦੀ ਲੜਾਈ ਲੜੀ ਹੈ, ਮਨੁੱਖੀ ਅਧਿਕਾਰਾਂ ਦੀ ਲੜਾਈ ਲੜੀ ਹੈ, ਇਸੇ ਮੁਲਕ ਦੇ ਕਨਸਟੀਟਿਊਸ਼ਨ ਦੇ ਅੰਡਰ ਲੜੀ ਹੈ।
ਮੈਂ ਨਹੀਂ ਦੇਖਦਾ ਇਹਨਾਂ ਦੀ, ਮੈਂ ਨਹੀਂ ਦੇਖਦਾ ਹੁੰਦਾ, ਮੈਂ ਨਹੀਂ ਕਦੇ ਦੇਖਿਆ ਇਹਨਾਂ ਦੀ। ਉਹ ਕੋਈ ਲੜਾਈ ਲੜੂਈ ਨਹੀਂ ਲੜੀ, ਉਹ ਛੱਡੋ, ਕੋਈ ਲੜਾਈ ਨਹੀਂ ਲੜੀ, ਉਹ ਛੱਡੋ ਤੁਸੀਂ, ਕਿਆ ਲੜਾਈ ਲੜੀ ਹੈ, ਤੁਹਾਨੂੰ ਪਤਾ ਹੀ ਹੈ ਪੁਰਾਣੇ ਸਮੇਂ 'ਚ ਕੀ ਕੀ ਹੋਇਆ, ਕੀ ਕੀ ਨਹੀਂ ਹੋਇਆ। ਫਿਰ ਉਹ ਜਜ਼ਬਾਤ 'ਚ ਆ ਕੇ ਫਿਰ ਵੱਧ ਘੱਟ ਬੋਲਿਆ ਜਾਂਦਾ, ਫਿਰ ਉਹ ਮੈਨੂੰ ਮਹਿਕਮਾ ਵੀ ਕਹੂਗਾ, ਓਏ ਕੀ ਬੋਲੀ ਜਾਂਦਾ।